ਆਹ ਜਿਹੜਾ ਵਾਧੂ ਜਿਹਾ ਘਾਹ ਹੋਇਆ ਹੋਇਆ, ਵੀਡ ਆਪਾਂ ਇਹਨੂੰ ਕਹਿ ਦਿੰਦੇ ਆ, ਇੱਧਰ ਮੇਰੇ ਚਾਰੇ ਪਾਸੇ ਹੋਇਆ ਹੋਇਆ, ਇਹ ਜੀ ਪ੍ਰੋਬਲਮ ਜਿਹੜੀ ਆਪਣੇ ਬਹੁਤ ਸਾਰੇ ਲੋਕਾਂ ਨੂੰ ਆ। ਇੱਧਰ ਮੇਰਾ ਟਰੈਕਟਰ ਬਾਹਲਾ ਨਹੀਂ ਆਉਂਦਾ, ਤੇ ਜੇ ਆਉਂਦਾ ਵੀ ਹੈ ਤਾਂ ਮੈਂ ਟਰਾਈ ਨਹੀਂ ਕਰਦਾ, ਕਿਉਂਕਿ ਗੈਸ ਗੂਸ ਵਾਲੀਆਂ ਪਾਈਪਾਂ, ਪਾਣੀ ਦੀਆਂ ਪਾਈਪਾਂ ਪਰ ਡੈਮੇਜ ਨਾ ਹੋਵੇ। ਇੱਥੇ ਫਿਰ ਮੈਂ ਅੱਗੇ ਰਾਉਂਡ ਅਪ ਕਰਦਾ ਹੁੰਦਾ ਸੀਗਾ। ਫਿਰ ਮੈਨੂੰ ਕਿਸੇ ਤਰੀਕੇ ਦੇ ਨਾਲ ਆਹ ਇੱਕ ਕੈਮੀਕਲ ਜਿਹਾ ਲੱਭਿਆ, ਇਹ ਮੈਂ ਟੈਸਟ ਕੀਤਾ ਪਿਛਲੇ ਦੋ ਸਾਲਾਂ ਤੋਂ। ਇਹ ਕਹਿੰਦੇ ਆ ਇੱਕ ਸਾਲ ਤੱਕ ਜਿਹੜਾ ਜਮਾਂ ਹੀ ਘਾਹ ਜਿਹੜਾ ਮਾਰ ਦਿੰਦਾ, ਇੱਕ ਸਾਲ ਤੱਕ ਘਾਹ ਨਹੀਂ ਹੋਣ ਦਿੰਦਾ, ਤੇ ਵਾਕਈ ਨਹੀਂ ਹੋਣ ਦਿੰਦਾ। ਜਿੱਥੇ ਜਿੱਥੇ ਮੈਂ ਕੀਤਾ ਉੱਥੇ ਉੱਥੇ ਘਾਹ ਨਹੀਂ ਮੁੜ ਕੇ ਹੋਇਆ। ਇਹ ਹੈਗੀ ਥੋੜ੍ਹੀ ਜਿਹੀ ਦਵਾਈ ਮਹਿੰਗੀ। ਆਹ ਇੱਕ ਪੂਰੀ ਮੈਨੂੰ ਲੱਗਦਾ ਢਾਈ ਗੇਲਣਾ ਦੋ ਸੌ ਚਾਲੀ ਡਾਲਰ ਦੀ ਆਈ ਆ ਅਮਰੀਕਾ ਦੇ ਵਿੱਚ। ਮੈਂ ਤੁਹਾਨੂੰ ਦੱਸ ਵੀ ਦਿੰਦਾ, ਮੈਂ ਫਰੀਜ਼ਨੋ ਕੈਲੀਫੋਰਨੀਆ ਦੇ ਵਿੱਚ ਰਹਿੰਦਾ। ਇਹ ਜਿਹੜੀ ਹੈ ਟਰੈਕਟਰ ਸਪਲਾਈ ਸਟੋਰ ਦੇ ਉੱਤੋਂ ਮਿਲਦੀ ਹੈ। ਐਮਾਜ਼ੋਨ ਤੇ ਸਸਤੀ ਹੈ ਥੋੜ੍ਹੀ ਜਿਹੀ, ਪਰ ਐਮਾਜ਼ੋਨ ਵਾਲੇ ਬਾਹਲੇ ਜਗ੍ਹਾ ਦੇ ਉੱਤੇ ਸ਼ਿਪ ਨਹੀਂ ਕਰਦੇ। ਮੈਨੂੰ ਲੱਗਦਾ ਉਹ ਪ੍ਰੀਵੈਂਟ ਕੀਤਾ ਇਹਨਾਂ ਨੇ ਵੇਚਣ ਤੋਂ। ਰਾਉਂਡ ਅਪ ਦੇ ਨਾਲੋਂ ਜੇ ਮੈਥੋਂ ਪੁੱਛੋ ਤਾਂ ਇਹ ਦਸ ਵੀਹ ਗੁਣਾ ਜ਼ਿਆਦਾ ਵਧੀਆ, ਕਿਉਂਕਿ ਰਾਉਂਡ ਅਪ ਕੀ ਕਰਦੀ ਹੈ, ਬੂਟੇ ਨੂੰ ਸਾੜ ਜੇ ਦਿੰਦੀ ਤੇ ਬੂਟਾ ਉੱਥੇ ਹੀ ਰਹਿੰਦਾ। ਪਰ ਜਿਹੜੀ ਇਹ ਆ, ਇਹ ਜਮਾ ਜੜ ਤੋਂ ਖਤਮ ਕਰ ਦਿੰਦੀ, ਬਿਲਕੁਲ ਰੜਾ ਮੈਦਾਨ ਕੱਢ ਦਿੰਦੀ ਆ। ਪਰ ਤੁਹਾਨੂੰ ਇੱਕ ਗੱਲ ਦਾ ਖਿਆਲ ਰੱਖਣਾ ਪੈਣਾ, ਇਹ ਤੁਸੀਂ ਸਪਰੇਅ ਉੱਥੇ ਕਰਨੀ ਆ ਜਿੱਥੇ ਤੁਸੀਂ ਕਦੇ ਵੀ ਕੋਈ ਬੂਟਾ ਨਹੀਂ ਬੀਜਣਾ ਜਾਂ ਕੋਈ ਸਬਜ਼ੀ ਭਾਜੀ ਜਾਂ ਕੋਈ ਦਰਖਤ ਨਹੀਂ ਬੀਜਣਾ। ਜੇ ਕੋਈ ਦਰਖਤ ਦੋ ਤਿੰਨ ਸਾਲ ਤੋਂ ਛੋਟਾ ਵਾ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਇਹਨੂੰ ਕਰਨਾ, ਇਹ ਜਮਾਂ ਹੀ ਚੱਕ ਦਿੰਦੀ, ਉਹ ਵੀ ਇਹਨੇ ਬੂਟਾ ਮਾਰ ਦੇਣਾ। ਦੋ ਸੌ ਚਾਲੀ ਡਾਲਰ ਦੀ ਆ। ਮਹਿੰਗੀ ਦਵਾਈ ਕਰਕੇ ਮੈਂ ਪਹਿਲਾਂ ਜ਼ਿਆਦਾ ਕਰਦਾ ਨਹੀਂ ਸੀ ਹੁੰਦਾ, ਟਰੈਕਟਰ ਟਰੂਟਰ ਦੇ ਨਾਲ ਇੱਦਾਂ ਸਾਫ਼ ਸੂਫ ਕਰੀ ਜਾਂਦੇ ਸੀ। ਆਹ ਵੀ ਵੀਡ ਜਿਹੜਾ ਤਾਂ ਹੋ ਗਿਆ ਜ਼ਿਆਦੇ, ਕਿਉਂਕਿ ਮੈਂ ਉਧਰੋਂ ਮਿੱਟੀ ਖਿੱਚ ਕੇ ਲਿਆਂਦੀ ਆ ਸ਼ੈੱਡ ਦਾ ਕਰਕੇ, ਇਹਨੂੰ ਉੱਚਾ ਕੀਤਾ, ਜਿਹੜਾ ਵੀਵ ਉਧਰੋਂ ਆ ਗਿਆ। ਬਾਕੀ ਦਾ ਮੈਂ ਜਿਹੜਾ ਟਰੈਕਟਰ ਦੇ ਨਾਲ ਮੈਂ ਕਰ ਦਿੰਦਾ ਹੁੰਦਾ। ਦਵਾਈ ਵਰਤਣੀ ਕਿੱਦਾਂ? ਇਹ ਕਹਿੰਦੇ ਆ ਇੱਕ ਗੇਲਣ ਦੇ ਵਿੱਚ ਛੇ ਔਂਸ ਜਿਹੜਾ ਇਹ ਕੈਮੀਕਲ ਪਾਉਣਾ। ਮੈਂ ਆਹ ਪੈਂਤੀ ਗੇਲਣ ਦੀ ਟੈਂਕੀ ਆ, ਇਹਦੇ 'ਚ ਮੈਂ ਡੇਢ ਸੌ ਔਂਸ ਪਾਇਆ, ਕਿਉਂਕਿ ਮੈਂ ਜਿਹੜੀ ਸਪਰੇਅ ਕਰਨੀ ਚੰਗੇ ਤਰੀਕੇ ਦੇ ਨਾਲ ਜਿਹੜਾ ਇਹ ਘਾਹ ਆ ਪੂਰਾ ਤਰੀਕੇ ਦੇ ਨਾਲ ਇਦਾਂ ਨਮਾ ਦੇਣਾ। ਅੱਜ ਮੈਂ ਸਾਰੇ ਸਪਰੇਅ ਕਰਤੀ ਆ, ਸਾਰੇ ਦਾ ਮਤਲਬ ਜਿਹੜਾ ਇੱਧਰ ਆਹ ਸਾਰੇ ਕਰਤੀ ਆ, ਆਹ ਸ਼ੈੱਡ ਦੇ ਆਸੇ-ਪਾਸੇ। ਮੈਂ ਤੁਹਾਨੂੰ ਸਾਰਾ ਇੱਕ ਵਾਰੀ ਗੇੜਾ ਘੁਮਾ ਕੇ ਦਿਖਾ ਦਿੰਨਾ, ਕਿਉਂਕਿ ਇਹ ਦਵਾਈ ਨੂੰ ਪੂਰਾ ਇੱਕ ਹਫ਼ਤਾ ਲੱਗਦਾ, ਘੱਟ ਤੋਂ ਘੱਟ ਚਾਰ ਤੋਂ ਪੰਜ ਦਿਨ ਪੂਰੇ ਧੁੱਪ ਵਾਲੇ ਚਾਹੀਦੇ, ਮੀਂਹ ਮੂੰਹ ਨਹੀਂ ਚਾਹੀਦਾ। ਬੱਦਲ ਹੋ ਜਾਣ ਥੋੜ੍ਹੇ ਮੋਟੇ ਕੋਈ ਗੱਲ ਨਹੀਂ, ਵੀ ਮੀਂਹ ਨਹੀਂ ਹੋਣਾ ਚਾਹੀਦਾ। ਜੇ ਮੀਂਹ ਪੈ ਗਿਆ ਫਿਰ ਇਹ ਦਵਾਈ ਨੇ ਅਸਰ ਨਹੀਂ ਕਰਨਾ। ਆਹ ਤੁਹਾਨੂੰ ਮੈਂ ਏਰੀਆ ਸਾਰਾ ਦਿਖਾਉਣਾ ਤੇ ਫੇਰ ਆਪਾਂ ਜਿਹੜਾ ਪੰਜਾਂ ਕੁ ਦਿਨਾਂ ਬਾਅਦ, ਸੱਤਾਂ ਕੁ ਦਿਨਾਂ ਬਾਅਦ ਤੇ ਫੇਰ ਇਹਦਾ ਮੈਂ ਤੁਹਾਨੂੰ ਦਿਖਾਊਂਗਾ ਰਿਜ਼ਲਟ। ਆ ਸਾਰੇ ਮੈਂ ਸਪਰੇਅ ਕੀਤੀ ਆ, ਇੱਧਰ ਕਰਤੀ ਆ, ਹੋਰ ਵੀ ਮੈਂ ਆਹ ਦੇਖੋ ਕਿੰਨਾ ਹੋਇਆ, ਇਹਦੇ 'ਚ ਵੀ ਕੀਤੀ ਆ। ਤੇ ਹੁਣ ਆਪਾਂ ਜਿਹੜਾ ਇਹਦਾ ਰਿਜ਼ਲਟ ਆ ਉਹਦੀ ਕਰਦੇ ਆ ਵੇਟ। ਰਿਜ਼ਲਟ ਵਾਲੀ ਵੀਡੀਓ ਜਿਹੜੀ ਫਿਰ ਮੈਂ ਦੂਜਾ ਭਾਗ ਆਪਾਂ ਪੋਸਟ ਕਰਾਂਗੇ। ਇਹ ਜਿਹੜੀ ਮੇਰੀ ਵੀਡੀਓ, ਇਹ ਨਾ ਤਾਂ ਕੋਈ ਪ੍ਰਮੋਟਡ ਵੀਡੀਓ ਹੈ, ਨਾ ਹੀ ਮੈਨੂੰ ਕੋਈ ਇਹਦੇ ਬਾਰੇ ਪੈਸੇ ਦਿੰਦਾ। ਕਈ ਸਾਲਾਂ ਤੋਂ ਸਟਰਗਲ ਤੋਂ ਬਾਅਦ ਚ ਮੈਨੂੰ ਇਹ ਲੱਭਿਆ। ਫਰੈਂਡ ਜਿਹੜਾ ਹੈਗਾ ਸਾਡਾ ਕੋਈ, ਉਹਨੇ ਗਾਂਹ ਕਿਸੇ ਦੇ ਦੇਖਿਆ ਇਹ ਸਪਰੇਅ ਕੀਤੀ ਵੀ ਕੱਖ ਨਹੀਂ ਹੁੰਦੇ, ਤਾਂ ਕੀ ਦਵਾਈ ਵਰਤੀ, ਉਹਨੇ ਮੈਨੂੰ ਦੱਸੀ ਤੇ ਮੈਂ ਟਰਾਈ ਕੀਤੀ, ਤਾਂ ਜਾ ਕੇ ਹੁਣ ਜਿਹੜਾ ਇਹ ਰਿਸਰਚ ਜਿਹੜਾ ਡਨ ਹੋਇਆ। ਤੇ ਇਹ ਜਿਹੜੇ ਮੇਰੀ ਵੀਡੀਓ ਦੇਖਣ ਵਾਲੇ ਆ, ਜੇ ਉਹਨਾਂ ਨੂੰ ਫਾਇਦਾ ਹੋ ਜੇ ਤਾਂ ਜੇ ਮੈਨੂੰ ਬੜੀ ਖੁਸ਼ੀ ਹੋਊਗੀ। ਤਾਂ ਜੇ ਤੁਸੀਂ ਵੀ ਇਸ ਤਰੀਕੇ ਦਾ ਕੋਈ ਸਟਰਗਲ ਕਰਦੇ ਆ, ਤੁਹਾਡੇ ਘਾਹ ਫੂਸ ਕੱਖ ਫਾਤ ਹੁੰਦਾ, ਤਾਂ ਇਹਦੀ ਦਵਾਈ ਜੀ ਲਿਆ ਕੇ ਸਪਰੇਅ ਕਰ ਦਿਓ, ਦੁਬਾਰੇ ਤੁਹਾਨੂੰ ਸਾਲ ਟੱਕਰਾਂ ਮਾਰਨ ਦੀ ਲੋੜ ਨਹੀਂ। ਜੇ ਤੁਸੀਂ ਹਰੇਕ ਸਾਲ ਕਰੀ ਜਾਓਗੇ ਤੇ ਮੈਨੂੰ ਲੱਗਦਾ ਦੋ ਤਿੰਨ ਸਾਲਾਂ ਬਾਅਦ ਜਿਹੜਾ ਤਾਂ ਬੀ ਬੂ ਜਮਾਂ ਹੀ ਮਰ ਜਾਣਾ, ਮੁੜ ਕੇ ਤੁਹਾਡੇ ਕੱਖ ਨਹੀਂ ਹੁੰਦਾ। ਅੱਜ ਲਈ ਇੰਨਾ ਹੀ ਦੋਸਤੋ, ਧੰਨਵਾਦ ਵੀਡੀਓ ਦੇਖਣ ਦੇ ਲਈ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕੀਤਾ, ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਟੌਪਿਕ ਦੇ ਨਾਲ।